ਆਪਣੇ ਸਾਡੇ ਘਰ ਦੇ ਸਾਹਮਣੇ ਹੀ ਇੱਕ ਲੇਡੀ ਨੇ ਨਾ ਚਾਰ ਪੰਜ ਕੁੱਤੇ ਪਾਲੇ ਹੋਏ ਆ, ਅਵਾਰਾ ਕੁੱਤੇ, ਤੇ ਕੋਈ ਵੀ ਗਲੀ ਚੋਂ ਲੰਘਦਾ ਤੇ ਉਹਨਾਂ ਨੂੰ ਮਗਰ ਪੈ ਜਾਂਦਾ ਵਾ ਤੇ ਸਾਰੇ ਮੁਹੱਲਾ ਨਿਵਾਸੀ ਉਹਨਾਂ ਤੋਂ ਪਰੇਸ਼ਾਨ ਸੀਗਾ।
ਮਾਵਾਂ ਧੀਆਂ ਹੀ ਆ ਤੇ ਮੁੰਡਾ ਮੁੰਡਾ ਦੌੜਾ ਭਾਜੀ, ਇਹ ਬੰਦੇ ਆਪਣੇ ਅੱਗੇ ਬੁਲਾਉਂਦੇ ਨਹੀਂ ਪਏ। ਦੋਨੋਂ ਮਾਵਾਂ ਧੀਆਂ ਹੁਸ਼ਿਆਰ ਨੇ ਬਥੇਰੀਆਂ ਭਾਜੀ। ਇਹ ਤਾਂ ਮਹੱਲੇ 'ਚ ਪੁੱਛ ਕੇ ਵੇਖ ਲਓ, ਸਾਡੇ ਬੱਚੇ ਕਦੀ ਬਾਹਰ ਖੜੇ ਹੁੰਦੇ ਨੇ।
ਦੁੱਧ ਵੱਧ ਪਿਲਾਉਂਦੀ ਹੈ ਤੇ ਉਹਨਾਂ ਨੂੰ ਆਪਾਂ ਕਿੰਨੀ ਵਾਰੀ ਕਿਹਾ ਸੀਗਾ ਕਿ ਇਹਨੂੰ ਥੋੜ੍ਹਾ ਸੰਭਾਲ ਕੇ ਰੱਖੋ ਕਿ ਹਰ ਇੱਕ ਜਿਹੜਾ ਵੀ ਕੋਈ ਲੰਘਦਾ ਉਹਨਾਂ ਮਗਰ ਪੈਂਦਾ ਵਾ। ਤੇ ਅੱਜ ਮੇਰਾ ਚਾਚਾ ਦੁਕਾਨ 'ਤੇ ਜਾ ਰਿਹਾ ਸੀ, ਪਹਿਲਾਂ ਘਰ ਆਇਆ ਤਾਂ ਮਗਰ ਪਏ, ਉਸ ਤੋਂ ਬਾਅਦ ਦੁਕਾਨ 'ਤੇ ਚੱਲਿਆ ਤਾਂ ਮਗਰ ਪਏ।
ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਮ ਵਰੁਣ ਹੈ, ਸਨ ਆਫ ਵਿਨੋਦ ਕੁਮਾਰ।
ਹਾਂਜੀ।
ਮੈਂ ਤੇਲ ਵਾਲੀ ਗਲੀ ਦਾ ਰੈਜ਼ੀਡੈਂਟ ਹਾਂ, W84 ਛੋਟਾ ਅਲੀ ਮੁਹੱਲਾ।
ਕੀ ਗੱਲ ਕੀ ਹੋਈ ਅੱਜ?
ਗੱਲ ਇਹ ਹੋਈ ਹੈ ਕਿ ਆਪਣੇ ਸਾਡੇ ਘਰ ਦੇ ਸਾਹਮਣੇ ਹੀ ਇੱਕ ਲੇਡੀ ਨੇ ਨਾ ਚਾਰ ਪੰਜ ਕੁੱਤੇ ਪਾਲੇ ਹੋਏ ਆ, ਅਵਾਰਾ ਕੁੱਤੇ, ਤੇ ਕੋਈ ਵੀ ਗਲੀ ਚੋਂ ਲੰਘਦਾ ਤੇ ਉਹਨਾਂ ਨੂੰ ਮਗਰ ਪੈ ਜਾਂਦਾ ਵਾ ਤੇ ਸਾਰੇ ਮੁਹੱਲਾ ਨਿਵਾਸੀ ਉਹਨਾਂ ਤੋਂ ਪਰੇਸ਼ਾਨ ਸੀਗਾ। ਤੇ
ਜਿਹੜੇ ਕੁੱਤੇ ਰੱਖੇ ਪਏ ਆ, ਕੁੱਤੇ ਦੀ ਕੋਈ ਕੰਪਲੇਂਟ ਵਗੈਰਾ ਕੀਤੀ ਤੁਸੀਂ ਕਦੀ ਕਾਰਪੋਰੇਸ਼ਨ ਤੋਂ?
ਕਾਰਪੋਰੇਸ਼ਨ ਨੂੰ ਆਪਾਂ ਆਪਣਾ ਨਹੀਂ ਕਦੀ ਕੀਤੀ ਨਹੀਂ ਹੈ। ਤੇ ਆਪਾਂ ਜਿਹੜੀ ਲੇਡੀ ਉਹਨਾਂ ਦੀ ਹੈਗੀ ਆ, ਮਤਲਬ ਦੁੱਧ ਵੱਧ ਪਿਲਾਉਂਦੀ ਹੈ, ਤੇ ਉਹਨਾਂ ਨੂੰ ਆਪਾਂ ਕਿੰਨੀ ਵਾਰੀ ਕਿਹਾ ਸੀਗਾ ਕਿ ਇਹਨੂੰ ਥੋੜ੍ਹਾ ਸੰਭਾਲ ਕੇ ਰੱਖੋ ਕਿ ਹਰ ਇੱਕ ਜਿਹੜਾ ਵੀ ਕੋਈ ਲੰਘਦਾ ਉਹਨਾਂ ਮਗਰ ਪੈਂਦਾ ਵਾ। ਤੇ ਅੱਜ ਮੇਰਾ ਚਾਚਾ ਦੁਕਾਨ 'ਤੇ ਜਾ ਰਿਹਾ ਸੀ, ਪਹਿਲਾਂ ਘਰ ਆਇਆ ਤਾਂ ਮਗਰ ਪਏ, ਉਸ ਤੋਂ ਬਾਅਦ ਦੁਕਾਨ 'ਤੇ ਚੱਲਿਆ ਤਾਂ ਮਗਰ ਪਏ। ਤੇ ਆਪਾਂ ਫਿਰ ਕੁੱਤੇ ਨੂੰ ਭਜਾਉਣ ਲਈ ਆਪਾਂ ਥੋੜ੍ਹਾ ਕਿ ਉਹ ਦੂਰ ਚੱਲ ਜਾਣ, ਕਿ ਉਹ ਮੁਹੱਲੇ 'ਚੋਂ ਬਾਹਰ ਨਿਕਲ ਜਾਣ। ਤੇ ਲੇਡੀ ਫਿਰ ਉੱਥੋਂ ਦੀ ਲੈ ਕੇ ਆਈ ਤੇ ਜਦੋਂ ਆਪਾਂ ਥੋੜ੍ਹਾ ਕਿਹਾ ਕਿ ਇਹਨੂੰ ਇੱਥੇ ਨਹੀਂ ਰੱਖਣਾ, ਤੇ ਇੱਥੇ ਪਹਿਲਾਂ ਚਾਚੇ ਦੇ ਕੀ ਕਹਿੰਦੇ ਚਪੇੜਾਂ ਮਾਰੀਆਂ, ਉਸ ਤੋਂ ਚਪੇੜਾਂ ਮਾਰੀਆਂ ਤੇ ਉਸ ਤੋਂ ਬਾਅਦ ਮੇਰੇ ਇੱਥੇ ਨੇਲਸ ਦੇ ਨਾਲ ਇੱਥੇ ਅਟੈਕ ਕੀਤਾ ਮੇਰੇ।
ਲੇਡੀ ਨੇ ਅਟੈਕ ਕੀਤਾ ਤੁਹਾਡੇ ਦੇ ਉੱਤੇ?
ਲੇਡੀ ਨੇ, ਚਾਚੇ ਦੇ ਵੀ ਲੇਡੀ ਨੇ ਹੀ, ਪੂਨਮ ਨਾਮ ਆ ਉਹਦਾ, ਉਹਦੇ ਪਹਿਲੇ ਚਾਚੇ ਦੇ ਚਪੇੜਾਂ ਮਾਰੀਆਂ, ਫਿਰ ਮੇਰੇ ਇੱਥੇ ਅਟੈਕ ਕੀਤਾ। ਤੇ ਉਸ ਤੋਂ ਬਾਅਦ ਕੀ ਕਹਿੰਦੇ ਆ, ਜਦੋਂ
ਤੁਸੀਂ ਉੱਥੇ ਤੋਂ ਲੜਾਈ ਹੋਈ ਹੈ, ਪੁਲਿਸ ਨੂੰ ਇਤਲਾਹ ਕੀਤੀ ਸੀ?
ਕੀ ਕੀਤੀ ਸੀਗੀ ਜੀ।
ਤੇ ਪੁਲਿਸ ਕਿੰਨੀ ਦੇਰ ਬਾਅਦ ਪਹੁੰਚੀ ਉੱਥੇ?
ਪੁਲਿਸ ਹਜੇ ਆਈ ਨਹੀਂ ਸੀਗੀ। ਆਪਾਂ ਮਤਲਬ ਪੱਟੀ ਲਈ ਆ ਰਹੇ ਸੀ।
ਕੰਟਰੋਲ ਰੂਮ ਤੇ ਫੋਨ ਕੀਤਾ ਸੀ ਤੁਸੀਂ?
ਹਾਂਜੀ,
ਉਹ ਅੰਕਲ ਨੇ ਕੀਤਾ ਸੀਗਾ।
ਕੰਟਰੋਲ ਨੰਬਰ ਤੇ ਕੀਤਾ ਸੀਗਾ।
ਉਸ ਤੋਂ ਬਾਅਦ ਬਾਊ ਜੀ।
ਤੇ ਉਸ ਤੋਂ ਬਾਅਦ ਇੱਕ ਇਹਨਾਂ ਦਾ ਕੋਈ ਪਰਸਨ ਆਇਆ
ਉਹ ਮੈਂ ਬਿਆਨ ਦਿੰਦਾ।
ਤੇ ਆਪਣਾ ਆਹ ਕੜਾ ਜਿਹੜਾ ਹੈਗਾ ਵਾ, ਆ ਮੇਰੇ ਸਿਰ ਤੇ ਮਾਰਿਆ ਤੇ ਹੁਣ ਮੇਰੇ ਟੋਟਲ 8 ਟਾਂਕੇ ਲੱਗੇ ਹੋਏ ਆ, ਤਿੰਨ ਇੱਧਰ, ਤਿੰਨ ਇੱਧਰ ਤੇ ਚਾਰ ਕੁ ਇੱਧਰ ਲੱਗੇ ਆ ਸ਼ਾਇਦ।
ਤੇ ਐਮਐਲਆਰ ਕੱਟੀ ਗਈ ਹੈ ਤੁਹਾਡੀ?
ਹਾਂਜੀ।
ਐਮਐਲਆਰ ਵਗੈਰਾ ਕੱਟੀ ਗਈ ਹੈ?
ਹਾਂਜੀ, ਐਲਐਮਆਰ ਕੱਟੀ ਹੋਈ ਹੈ।
ਤੇ ਹੁਣ ਤੁਸੀਂ ਥਾਣੇ ਜਾ ਰਹੇ ਹੋ?
ਹਾਂਜੀ।
ਠੀਕ ਹੈ ਜੀ।
ਮੈਂ ਕੀਮਤੀ ਲਾਲ ਸਨ of Velchand, ਤੇਲ ਵਾਲੀ ਗਲੀ, W 96।
ਹਾਂਜੀ। ਕੀ ਗੱਲ ਹੋਈ ਹੈ ਅੰਕਲ ਜੀ?
ਮੈਂ ਦੇਖਿਆ ਜੀ, ਮੈਂ ਅੰਦਰ ਬੈਠਾ ਸੀ ਕਿ ਬਹੁਤ ਆਪਸ 'ਚ ਇੱਕ ਲੇਡੀਜ਼ ਇਹਨਾਂ ਨੂੰ ਕੁੱਟ ਰਹੀ ਸੀ।
ਲੇਡੀ ਜਿਹੜੀ ਕੁੱਟ ਰਹੀ ਸੀ, ਕਿਸ ਵਜ੍ਹਾ ਤੋਂ ਕੱਟ ਰਹੀ ਸੀ ਇਹਨਾਂ ਨੂੰ?
ਕੁੱਤਿਆਂ ਦੀ ਝਗੜਾ ਇਹ ਹੈ, ਕੁੱਤੇ ਕਹਿੰਦੇ ਗਲੀ ਚੋਂ ਬਾਹਰ ਕੱਢੋ, ਉਹ ਕਹਿੰਦੇ ਆਪਾਂ ਨਹੀਂ ਕੱਢਣ ਦੇਣੇ।
ਤਾਂ ਤੁਸੀਂ ਅੱਜ ਤੱਕ ਕਦੀ ਕਾਰਪੋਰੇਸ਼ਨ 'ਚ ਕਦੀ ਕੰਪਲੇਂਟ ਨਹੀਂ ਕਰਾਈ ਕੁੱਤਿਆਂ ਦੀ ਅਵਾਰਾ ਦੀ?
ਦੇਖੋ, ਮੈਂ ਪਰਲੇ ਮਕਾਨ 'ਚ ਰਹਿੰਦਾ ਸੀ, ਇਹਨਾਂ ਦੇ ਬਿਲਕੁਲ ਮਕਾਨ ਦੇ ਸਾਹਮਣੇ ਹੈ। ਕਾਰਪੋਰੇਸ਼ਨ ਵਾਲੇ ਆਏ ਸੀ ਪਿੱਛੇ, ਉਹ ਕੁੱਤੇ ਲੈ ਗਏ, ਕੁੱਤੀਆਂ ਨਹੀਂ ਲੈ ਕੇ ਜਾਂਦੇ।
ਓਕੇ।
ਤੇ ਮੈਂ ਛੁਡਾਉਣ ਦੇ ਇਹਨਾਂ ਨੇ।
ਜਿਹੜੀ ਇਹ ਕੁੱਤਿਆਂ ਦੀ ਹੈਗੀ ਹੈ ਕਿ ਪੂਰਾ ਮਹੱਲਾ ਹੀ ਉਹਨਾਂ ਤੋਂ ਪਰੇਸ਼ਾਨ ਹੈਗਾ ਲੇਡੀ ਤੋਂ?
ਬਹੁਤ ਜ਼ਿਆਦਾ ਜੀ ਪਰੇਸ਼ਾਨ ਹੈ ਉਹ।
ਤੇ ਇੱਕ ਮਹੱਲੇ ਵੱਲੋਂ ਐਪਲੀਕੇਸ਼ਨ ਲਿਖ ਕੇ ਤੁਸੀਂ ਕਾਰਪੋਰੇਸ਼ਨ 'ਚ ਦੇਵੋ ਤਾਂ।
ਮੇਰੀ ਗੱਲ ਸੁਣ ਲਓ, ਉਹ ਇੰਨੇ 'ਚ ਦੇਖਿਆ ਲੜਾਈ ਹੋ ਰਹੀ ਹੈ ਆਪਸ 'ਚ। ਉਹਨਾਂ ਦੀ ਛੋਟੀ ਕੁੜੀ ਨੇ ਨਾ ਆਪਣੇ ਭਰਾ ਨੂੰ ਟੈਲੀਫੋਨ ਕੀਤਾ ਵੀ ਜਲਦੀ ਜਲਦੀ ਇਹਨਾਂ ਨੇ ਹੱਥ ਚੁੱਕੀ, ਇਹ ਜਲਦੀ ਜਲਦੀ ਮੁੰਡੇ ਲੈ ਕੇ ਗਲੀ 'ਚ ਆ ਜਾ। ਉਹ ਗੈਰ ਮੁੰਡੇ ਜਿਹੜੇ ਲੈ ਕੇ ਆਏ ਤੇ ਕੜੇ ਨਾਲ ਇਹਨਾਂ ਨੂੰ ਵਾਰ ਕਰਨਾ ਸ਼ੁਰੂ ਕਰਤਾ।
ਤੁਹਾਡੇ ਵੀ ਸੱਟ ਵਗੈਰਾ ਲੱਗੀ ਹੈ?
ਮੈਂ ਦੱਸਾਂ ਜੀ, ਮੈਂ ਫਿਰ ਛੁਡਾਉਣ 'ਚ ਮੈਂ ਕੜਾ ਫੜ ਲਿਆ ਹੱਥ 'ਚ, ਮੈਂ ਉਹਨੂੰ ਕਿਹਾ ਛੱਡ ਦੇ, ਛੱਡ ਦੇ। ਉਹ ਕਹਿੰਦਾ ਨਹੀਂ ਛੱਡਣਾ, ਇਹਨਾਂ ਨੂੰ ਹੋਰ ਮਾਰੀ ਜਾਂਦਾ ਸੀ। ਇੰਨੇ 'ਚ ਉਹਨਾਂ ਦੇ ਮੁੰਡੇ ਨੇ, ਪਾਰਸ ਨੇ ਉੱਤੋਂ ਇੱਟ ਮਾਰੀ ਮੇਰੇ।
ਤੇ ਮਹੱਲੇ 'ਚ ਇੱਥੇ ਤੁਹਾਡੀ ਕੋਈ ਲੜਾਈ ਹੋਈ ਹੈ ਤਾਂ ਸੀਸੀ ਕੈਮਰੇ ਵਗੈਰਾ ਲੱਗਿਆ ਕੋਈ?
ਸੀਸੀ ਕੈਮਰੇ ਆਉਣ ਲੱਗੇ, ਸੁਮਨ ਦੇ ਘਰ ਕੋਲ ਲੱਗੇ ਹੋਏ ਆ।
ਤੇ ਉੱਥੇ ਵੀਡੀਓ ਮਿਲ ਜਾਏਗੀ ਸੀਸੀ ਕੈਮਰੇ ਦੀ?
ਦੇਖਣੀ ਪਊਗੀ ਬਾਈ, 10 ਕਦਮ ਅੱਗੇ ਪੈਂਦਾ ਮਕਾਨ।
ਜਿੱਥੇ ਮੁੰਡਿਆਂ ਦੀ ਐਂਟਰੀ ਹੁੰਦੀ ਹੋਈ ਜਾਂ ਜਾਂਦੇ ਹੋਏ ਦੀ ਸੀਸੀ ਕੈਮਰੇ ਵੀਡੀਓ ਮਿਲ ਜਾਏਗੀ?
ਹਾਂ, ਮੁੰਡੇ ਨੇ ਕੜਾ, ਬਾਹਰਲਾ ਮੁੰਡਾ ਸੀ ਤੇ ਉਹਨੂੰ 8-9 ਮੁੰਡੇ ਆਏ ਆ, ਉਹਨਾਂ ਨੇ ਵਾਰ ਕਰਨਾ ਸ਼ੁਰੂ ਕਰਤਾ।
ਠੀਕ ਨਾਮ ਆਪਣਾ?
ਮੇਰਾ ਨਾਮ Surjit Singh, sub inspector, 4 number division ਤੋਂ ਆਇਆ ਜੀ।
ਹਾਂਜੀ, ਕੀ ਮਾਮਲਾ ਸੀ ਸਰ ਇੱਥੇ?
ਮਾਮਲਾ ਇੱਥੇ ਲੜਾਈ ਝਗੜੇ ਦਾ ਹੋਇਆ ਜੀ।
ਅੱਛਾ ਜੀ।
ਤੇ ਆਪਾਂ ਉਹਨਾਂ ਦੇ ਘਰ ਗਏ ਆ, ਪੁੱਛ ਕੇ ਉਹਨਾਂ ਨੂੰ ਟਾਈਮ ਦਿੱਤਾ ਅੱਧੇ ਘੰਟੇ, ਡੇਢ ਘੰਟੇ ਨੂੰ, ਡੇਢ ਘੰਟੇ ਨੂੰ ਅਸੀਂ ਲੈ ਕੇ ਥਾਣੇ।
ਪੇਸ਼ ਕਰਨਗੇ ਸੀ ਉਹ?
ਹਾਂ, ਉਹਨਾਂ ਦੇ ਕਹਿਣ ਮੁਤਾਬਕ ਤੇ ਪੇਸ਼ ਕਰਨਗੇ, ਜੇ ਨਹੀਂ ਤੇ ਅਸੀਂ ਆਪ ਫੜਾਂਗੇ ਉਹਨੂੰ।
ਤੇ ਮੁੰਡੇ ਅੰਦਰ ਕੋਈ ਬਰਾਮਦੀ ਤਾਂ ਨਹੀਂ ਹੋਈ ਹੈਗੇ ਅੰਦਰ?
ਨਹੀਂ, ਅੰਦਰ ਉਹ ਮਾਵਾਂ ਧੀਆਂ ਵਾ, ਅੰਦਰ ਹੋਰ ਕੁਛ ਨਹੀਂ।
ਅੱਛਾ ਜੀ। ਠੀਕ ਹੈ।